ਆ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਆ ਗਈ। ਆ ਦੇਖ ਲਓ, ਅੰਦਰ ਫੋਟੋਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ।
ਕੀ ਹਾਲ ਆ?
ਵਧੀਆ ਵਧੀਆ। ਹਾਂ ਜੀ, ਮਣਕੂ ਸਾਹਿਬ ਵੀ ਖੜੇ ਆ, ਮਣਕੂ ਸਾਹਿਬ ਵੀ ਆਏ ਹੋਏ ਸੀਗੇ। ਫਰੈਂਡਸ ਹਨਾ, 8 ਮਾਰਚ 2024 ਨੂੰ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਮਨਾਈ ਜਾਣੀ ਆ। ਇਸ ਜਗ੍ਹਾ ਤੇ ਸਟੇਜ ਲੱਗਦੀ ਹੁੰਦੀ ਆ, ਸਟੇਜ ਲੱਗੂਗੀ ਉਹ ਸਾਹਮਣੇ ਜਿੱਥੇ ਇੱਟਾਂ ਪਈਆਂ ਨੇ, ਉਸ ਜਗ੍ਹਾ ਤੇ ਸਟੇਜ ਲੱਗਦੀ ਹੁੰਦੀ ਆ। ਆ ਸਾਰਾ ਦਾ ਸਾਰਾ ਗਰਾਊਂਡ ਹਨਾ, ਪੂਰਾ ਗਰਾਊਂਡ ਭਰਿਆ ਹੁੰਦਾ ਵਾ। ਪਬਲਿਕ ਇੰਨੀ ਦੂਰੋਂ ਦੂਰੋਂ ਆਉਂਦੀ ਆ, ਹਰਿਆਣੇ ਤੋਂ, ਹਿਮਾਚਲ ਤੋਂ, ਰਾਜਸਥਾਨ ਤੋਂ। Welcome back to my channel friends. ਹਨਾ, ਅਮਰ ਸਿੰਘ ਚਮਕੀਲਾ ਜੀ ਦੇ ਜਿੱਥੇ ਬਰਸੀ ਸਟੇਜ ਲੱਗਦੀ ਹੁੰਦੀ ਆ, ਮੈਂ ਉਸ ਜਗ੍ਹਾ ਤੇ ਖੜਾ ਵਾਂ। ਆ ਦੇਖ ਲਓ ਹਨਾ, ਪੂਰੀ ਸਫਾਈ ਹੋ ਗਈ ਇੱਥੇ। ਇੱਥੇ ਕੱਲ ਵੀ ਸਟੇਜ ਲੱਗਣੀ ਸ਼ੁਰੂ ਹੋ ਜਾਣੀ ਆ ਤੇ ਹੁਣ ਉੱਥੇ ਸਮਾਧ ਤੇ ਵੀ ਹਨਾ ਪੂਰੀਆਂ ਜ਼ੋਰਾਂ ਸ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਨੇ। ਕਲੀ ਵਗੈਰਾ, ਰੰਗ ਰੁੰਗ ਸਾਰੇ ਕਿਤੇ ਕਰਤਾ, ਐਨ ਸਫਾਈ ਵੀ ਕਰਤੀ ਤੇ ਹਨਾ ਕੋਈ ਵੀ ਪਬਲਿਕ ਨੂੰ ਦਿੱਕਤ ਨਾ ਆਵੇ। ਜਿੰਨੀ ਵੀ ਹਨਾ ਦੂਰੋਂ ਦੂਰੋਂ ਲੋਕ ਆਉਂਦੇ ਨੇ ਉਹਨਾਂ ਚਮਕੀਲਾ ਸਾਹਿਬ ਦੇ ਫੈਨ, ਤੇ ਉਹਨਾਂ ਨੂੰ ਕਿਸੇ ਗੱਲ ਦੀ ਦਿੱਕਤ ਨਾ ਆਵੇ, ਇਸ ਲਈ ਉੱਥੇ ਵੀ ਸਾਰਾ ਕੁਝ ਪ੍ਰਬੰਧ ਕਰਦੇ ਪਏ ਆ। ਸਫਾਈ ਸਫੂਈ ਕਰਤੀ, ਵਧੀਆ ਬਣਾਤਾ ਯਾਨੀ ਕਿ ਸਮਾਧ ਤੇ। ਫਰੈਂਡਸ ਹਨਾ, 8 ਮਾਰਚ 2024 ਨੂੰ, ਹਰ ਸਾਲ 8 ਮਾਰਚ ਨੂੰ ਹੀ ਚਮਕੀਲਾ ਜੀ ਦੀ ਬਰਸੀ ਮਨਾਈ ਜਾਂਦੀ ਆ। ਇਸ ਜਗ੍ਹਾ ਤੇ ਸਟੇਜ ਲੱਗਦੀ ਹੁੰਦੀ ਆ ਤੇ ਤੁਹਾਨੂੰ ਹੁਣ ਮੈਂ ਉੱਥੇ ਸਮਾਧ ਤੇ ਲੈ ਕੇ ਚੱਲਦਾ ਵਾਂ, ਸਮਾਧ ਤੇ ਵੀ ਦਿਖਾਉਣਾ ਵਾਂ। ਫਰੈਂਡਸ, ਮੈਂ ਨਾ ਪਿਛਲੇ ਸਾਲ ਵੀ ਵੀਡੀਓ ਬਣਾਈਆਂ ਸੀਗੀਆਂ ਅਮਰ ਸਿੰਘ ਚਮਕੀਲਾ ਦੀਆਂ ਤੇ ਉਹਨਾਂ ਦੇ ਫੈਨਾਂ ਨਾਲ ਵੀ ਗੱਲ ਕੀਤੀ ਸੀਗੀ, ਜਿਹੜੇ ਉਸ ਸਮੇਂ ਪਬਲਿਕ ਆਉਂਦੀ ਸੀਗੀ ਉਹਨਾਂ ਨਾਲ ਵੀ ਗੱਲ ਕੀਤੀ ਸੀਗੀ। ਫਰੈਂਡਸ ਹਨਾ, 8 ਮਾਰਚ 2024 ਨੂੰ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਮਨਾਈ ਜਾਣੀ ਆ। ਇਸ ਜਗ੍ਹਾ ਤੇ ਹੀ ਸਟੇਜ ਲੱਗੂਗੀ, ਉਹ ਸਾਹਮਣੇ ਜਿੱਥੇ ਇੱਟਾਂ ਪਈਆਂ ਨੇ, ਉਸ ਜਗ੍ਹਾ ਤੇ ਸਟੇਜ ਲੱਗਦੀ ਹੁੰਦੀ ਆ। ਆ ਸਾਰਾ ਦਾ ਸਾਰਾ ਗਰਾਊਂਡ ਹਨਾ, ਪੂਰਾ ਗਰਾਊਂਡ ਭਰਿਆ ਹੁੰਦਾ ਵਾ। ਪਬਲਿਕ ਇੰਨੀ ਦੂਰੋਂ ਦੂਰੋਂ ਆਉਂਦੀ ਆ, ਹਰਿਆਣੇ ਤੋਂ, ਹਿਮਾਚਲ ਤੋਂ, ਰਾਜਸਥਾਨ ਤੋਂ, ਬਹੁਤ ਦੂਰ ਦੂਰ ਤੋਂ ਆਉਂਦੀ ਆ। ਫਰੈਂਡਸ ਹਨਾ, ਮੈਂ ਪਿਛਲੇ ਸਾਲ ਵੀ ਵੀਡੀਓ ਬਣਾਈਆਂ ਸੀਗੀਆਂ। ਜੇਕਰ ਤੁਸੀਂ ਮੇਰੀਆਂ ਪਿਛਲੇ ਸਾਲ ਵਾਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਆ ਉੱਪਰ ਆਈ ਬਟਨ ਤੇ ਵੀ ਕਲਿੱਕ ਆਉਂਦਾ, ਮੈਂ ਹਨਾ ਸਕਰੀਨਸ਼ਾਟ ਲਾਉਣਾ ਵਾ ਆ ਪਿਛਲੇ ਸਾਲ ਵਾਲੀ ਵੀਡੀਓ ਦਾ। ਆ ਦੇਖੋ, ਆ ਨਾ ਪਿਛਲੇ ਸਾਲ ਵਾਲੀਆਂ ਵੀਡੀਓ ਬਣਾਈਆਂ ਸੀ, ਇੱਕ ਆਹ ਬਣਾਈ ਸੀਗੀ, ਇੱਕ ਆਹ ਬਣਾਈ ਸੀ। ਤੁਸੀਂ ਮੇਰੇ ਚੈਨਲ ਤੇ ਜਾ ਕੇ ਪੂਰੀਆਂ ਵੀਡੀਓ ਦੇਖ ਸਕਦੇ ਹੋ ਪਿਛਲੇ ਸਾਲ ਵਾਲੀਆਂ ਤੇ ਇਸ ਸਾਲ ਵੀ ਮੈਂ ਵੀਡੀਓ ਬਣਾਉਂਗਾ। ਜੇਕਰ ਤੁਸੀਂ ਹਨਾ ਫਰੈਂਡਸ ਹਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜਿਹੜੀ ਵੀ 8 ਮਾਰਚ ਨੂੰ ਮੈਂ ਵੀਡੀਓ ਬਣਾਉਂਗਾ, ਮੈਂ ਲਗਾਤਾਰ ਪਾਉਂਦਾ ਰਹੂੰਗਾ ਤੇ ਤੁਹਾਨੂੰ ਦਿਖਾਊਂਗਾ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਸਮਾਧ ਤੇ ਵੀ ਹੁਣ ਤੁਹਾਨੂੰ ਲੈ ਕੇ ਚੱਲਦਾ ਵਾਂ। ਚਲੋ ਆਓ, ਪਹਿਲਾਂ ਆਪਾਂ ਸਮਾਧ ਤੇ ਚੱਲਦੇ ਆਂ, ਬਾਕੀ ਗੱਲਾਂ ਫੇਰ ਕਰਦੇ ਆਂ। ਫਰੈਂਡਸ ਨਾ, ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਦੇ ਕੁਝ ਵਧੀਆ ਵਧੀਆ ਕਲਿੱਪ ਦੇਖਣੀਆਂ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਮੈਂ ਲਗਾਤਾਰ ਵੀਡੀਓ ਪਾਉਂਦਾ ਰਹੂੰਗਾ। ਚਲੋ ਹੁਣ ਆਪਾਂ ਸਮਾਧ ਤੇ ਚੱਲਦੇ ਆਂ, ਉੱਥੇ ਦੇਖਦੇ ਆਂ ਕਿੰਨੀ ਕੁ ਤਿਆਰੀਆਂ ਚੱਲਦੀਆਂ ਨੇ। ਮੈਂ ਹਨਾ ਕੱਲ ਵੀ ਵੀਡੀਓ ਪਾਈ ਸੀਗੀ, ਜੇਕਰ ਤੁਸੀਂ ਹਨਾ ਕੱਲ ਵਾਲੀ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਚੱਲੀਏ ਹੁਣ ਆਪਾਂ ਸਮਾਧ ਤੇ ਚੱਲੀਏ। ਚਲੋ ਆਓ, ਜ਼ਿਆਦਾ ਲੰਬੀ ਵੀਡੀਓ ਹੋ ਜਾਣੀ ਆ, ਪਹਿਲਾਂ ਆਪਾਂ ਸਮਾਧ ਦਿਖਾਉਂਦੇ ਆ। ਚੱਲੀਏ ਵੀ।
ਆ ਹੁਣ ਅਸੀਂ ਨਾ ਸਮਾਧ ਤੇ ਪਹੁੰਚ ਗਏ। ਆ ਦੇਖ ਲਓ, ਐਨ ਬਿਲਕੁਲ ਸਫਾਈ ਹੋ ਗਈ, ਰੰਗ ਰੁੰਗ ਵਗੈਰਾ ਵੀ ਹੋ ਗਿਆ, ਬਹੁਤ ਵਧੀਆ ਬਣਾਤਾ ਸਮਾਧ ਨੂੰ। ਆ ਬਾਹਰਲੇ ਪਾਸੇ ਵੀ ਰੰਗ ਹੋ ਗਿਆ, ਜਿੰਨੇ ਹਨਾ ਪੇੜ ਪੂੜਾਂ ਨੂੰ ਵੀ ਹਨਾ ਰੰਗ ਬਹੁਤ ਸੋਹਣਾ ਕੀਤਾ ਵਾ। ਦੇਖ ਲਓ ਕਿੰਨਾ ਵਧੀਆ ਰੰਗ ਕੀਤਾ ਹੋਇਆ ਵਾ।
ਆ ਦੇਖੋ ਫਰੈਂਡਸ, ਵਧੀਆ ਰੰਗ ਰੁੰਗ ਪੇੜਾਂ ਨੂੰ ਵੀ ਕਰ,
ਪਬਲਿਕ ਵੀ ਬਹੁਤ ਦੂਰੋਂ ਦੂਰੋਂ ਆਉਂਦੀ ਹੁੰਦੀ ਆ। ਆ ਦੇਖੋ ਅੰਦਰ ਫੋਟੋਆਂ ਵਗੈਰਾ, ਜੇ ਹਨਾ ਫੋਟੋਆਂ ਵਗੈਰਾ ਵਾਲੀ ਵੀਡੀਓ ਦੇਖਣੀ ਆ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਮੈਂ ਕੱਲ ਅੰਦਰੋਂ ਫੋਟੋਆਂ ਦੀ ਵੀਡੀਓ ਬਣਾਈ ਸੀਗੀ, ਉਹ ਵਾਲੀ ਵੀਡੀਓ ਦੇਖਣੀ ਆ ਤਾਂ ਤੁਸੀਂ ਦੇਖ ਸਕਦੇ ਹੋ। ਅੰਦਰ ਮੇਹਰ ਮਿੱਤਰ ਵਗੈਰਾ ਬਹੁਤ ਪੁਰਾਣੀਆਂ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਬਹੁਤ ਸੋਹਣੀਆਂ ਸੋਹਣੀਆਂ ਫੋਟੋਆਂ ਨੇ।
ਰੰਗ ਰੁੰਗ ਵਧੀਆ ਕਰਦੇ ਪੇੜਾਂ ਨੂੰ।
ਆਹ ਦੇਖ ਲਓ ਅੰਦਰ ਕਿੰਨਾ ਵਧੀਆ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ। ਫਰੈਂਡਸ ਨਾ, ਜੇਕਰ ਬਰਸੀ ਵਾਲੇ ਦਿਨ ਦੇ ਵਧੀਆ ਵਧੀਆ ਕਲਿੱਪ ਦੇਖਣੇ ਆ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਮੈਂ ਵਧੀਆ ਵਧੀਆ ਕਲਿੱਪ ਪਾਉਂਗਾ। ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੁਸੀਂ। ਸਮਾਧ ਚਮਕੀਲਾ ਅਮਰਜੋਤ।
ਟਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਚਮਕੀਲਾ ਸਾਹਿਬ। ਵਧੀਆ ਵਧੀਆ।
ਬਾਬਾ ਦੀਪ।
ਹਾਂ ਜੀ, ਮਾਣਕੂ ਸਾਹਿਬ ਵੀ ਖੜੇ ਆ, ਮਾਣਕੂ ਸਾਹਿਬ ਵੀ ਆਏ ਹੋਏ ਸੀਗੇ।
ਉਹਨਾਂ ਨਾਲ ਕੋਈ ਨਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਗੱਲ ਕਰਾਂਗੇ। ਇਹ ਉਹਨਾਂ ਦੇ ਨਾਲ ਹੀ ਰਹਿੰਦੇ ਹੁੰਦੇ ਸੀਗੇ ਪਹਿਲਾਂ। ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਆ। ਉੱਪਰ ਵੀਡੀਓ ਦਾ ਲਿੰਕ ਆਉਂਦਾ, ਇਹਦੇ ਤੇ ਕਲਿੱਕ ਕਰਕੇ ਮੇਰੀਆਂ ਦੂਜੀਆਂ ਵੀਡੀਓ ਵੀ ਦੇਖ ਸਕਦੇ ਹੋ।